ਢੁੰਡਰੀ ਹੋਵੇ, ਮਣਕੇ ਹੋਣ, ਹੱਥ ਨਹੀਂ ਲਾਉਣਾ ਮਣਕਿਆਂ ਨੂੰ, ਮਣਕੇ ਆਪੇ ਖੜਕ ਜਾਣਗੇ ਜਾਂ ਪੇਟ ਤੋਂ ਨੁਕਸ ਚੱਕਣਗੇ। ਲੱਤ ਚੱਜੀ ਹੋ ਜਾਂਦੀ ਆ, ਦੋ ਸਕਿੰਟ 'ਚ ਕਰੀ ਬਾਈ, ਦੋ ਸਕਿੰਟ ਦੇ। ਬੀਪੀ ਵੱਧ ਗਿਆ, ਸ਼ੂਗਰ ਆ, ਸ਼ੂਗਰ ਦਾ ਕੋਈ ਇਲਾਜ ਨਹੀਂ ਅਸੀਂ ਕਰਦੇ, ਬਾਕੀ ਸਾਰੀਆਂ ਬਿਮਾਰੀਆਂ ਦਾ ਕਰ ਦਈਦਾ। ਲੱਤਾਂ ਦੁਖਦੀਆਂ, ਕਬਜ਼ ਹੁੰਦੀ ਆ, ਪੇਟ ਬਾਹਰ ਨੂੰ ਆਉਂਦਾ, ਬੱਖੀਆਂ ਤੇ ਸੋਜ ਆ।
ਮੇਰੇ ਆ ਮਣਕਿਆਂ ਦੀ ਸੀ।
ਅੱਛਾ ਜੀ, ਮਣਕਿਆਂ ਦੀ ਫਿਰ ਪ੍ਰੋਬਲਮ ਸੀਗੀ, ਦਵਾਈ ਵਗੈਰਾ ਲਈ ਕਿਸ ਤੋਂ?
ਲੈ, ਦਵਾਈ ਪਹਿਲਾਂ ਚੱਲਦੀ ਸੀ ਨੇ, ਉਹ ਅਸਰ ਨਹੀਂ ਕਰਦੀ ਸੀ।
ਕੋਈ ਦਵਾਈ ਅਸਰ ਨਹੀਂ ਕਰ ਰਹੀ।
ਇੱਥੇ ਫਿਰ ਅਸੀਂ ਵੀਡੀਓ ਦੇਖ ਕੇ ਫਿਰ ਇੱਥੇ ਆਏ।
ਵੀਡੀਓ ਦੇ ਕਿੱਥੇ ਆਏ ਹੋ?
ਹਾਂਜੀ।
ਪਹਿਲੇ ਦਿਨ ਤੋਂ ਕਿੰਨਾ ਕੁ ਆਰਾਮ ਆਉਣ ਲੱਗ ਗਿਆ ਆਪਾਂ ਨੂੰ?
ਪਹਿਲੇ ਦਿਨ ਹੀ ਫਰਕ ਪੈ ਗਿਆ ਸੀ।
ਉਹ ਰਾਤ ਆਇਆ ਮੇਰੇ ਕੋਲੇ, ਮੇਰੇ ਤੇ ਪਛਾਣ ਨਹੀਂ ਹੋਇਆ ਵੀ ਉਹੀ ਆ। ਉਹ ਮੇਰੇ ਕੋਲ ਭੱਜ ਕੇ ਆਇਆ, ਆਹ ਮੋਬਾਈਲ ਲੈ ਕੇ ਆਇਆ ਮੈਨੂੰ ਦੇਣ ਖਾਤਰ। ਕਹਿੰਦਾ ਤੈਨੂੰ ਮੋਬਾਈਲ ਦੇਣਾ ਆ ਦੇ। ਕਹਿੰਦਾ ਮੈਂ ਲੈ ਕੇ ਆਇਆ ਸਪੈਸ਼ਲ। ਮੈਂ ਕਿਹਾ ਜੀ ਨੌਕਰ ਨੂੰ ਦੇ ਦਿਓ। ਕਹਿੰਦਾ ਨਹੀਂ ਬਾਪੂ, ਤੈਨੂੰ ਦੇਣ ਆਇਆ ਮੈਂ। ਬਾਅਦ ਚ ਦੱਸਿਆ ਮੈਨੂੰ, ਮੈਂ ਮੈਂ ਉਹ ਆ, ਕਹਿੰਦਾ ਜਿਹੜਾ ਪਰਸੋਂ ਚੌਥੇ ਆਇਆ ਸੀ।
ਹਾਂਜੀ, ਮੈਂ ਬਹੁਤ ਕਾਫੀ ਘੁੰਮਿਆ ਵਾਂ, ਬਾਹਰੋਂ ਆਇਆ ਮੈਂ ਇਟਲੀ ਤੋਂ। ਉੱਥੇ ਵੀ ਮੈਂ ਬਹੁਤ ਕੋਸ਼ਿਸ਼ ਕਰੀ, ਡਾਕਟਰੀ ਸਕੈਨਾਂ ਸਕੂਨਾਂ ਕਰਾਈਆਂ, ਕਿਸੇ 'ਚ ਕੁਛ ਨਹੀਂ ਆਇਆ। ਪ੍ਰੋਬਲਮ ਮੈਨੂੰ ਪੇਟ ਦੀ ਸੀਗੀ।
ਪੇਟ ਦੀ ਪ੍ਰੋਬਲਮ।
ਖਾਧਾ ਪੀਤਾ ਹਜ਼ਮ ਨਹੀਂ ਹੁੰਦਾ ਤੇ ਵਜਨ ਘਟੀ ਜਾਂਦਾ ਸੀਗਾ।
ਅਸੀਂ ਦੇਖਿਆ ਤੁਹਾਡੀ ਵੀਡੀਓ ਦੱਸ ਰਹੇ ਸੀ ਕਿ ਜੇ ਕਿਸੇ ਤੋਂ ਪੈਸੇ ਮੰਗ ਲਾਂ ਤਾਂ ਬਾਬਾ ਜੀ ਚਪੇੜੇ ਮਾਰਨ ਲੱਗ ਜਾਂਦੇ।
ਹਾਂਜੀ, ਮਾਰਦੇ ਜੀ, ਨਹੀਂ ਮੰਗ ਸਕਦਾ ਕਿਸੇ ਤੋਂ। ਅੱਜ ਕੋਈ ਬੰਦਾ ਕਹਿ ਦੇਵੇ, ਅਮਰੀਕਾ ਕੈਨੇਡਾ ਮੈਂ ਬੈਠਾ ਇਲਾਜ ਕਰ ਦਿੰਦਾ।
ਦੇਖੇ ਨੇ ਕਦੇ ਕਿਸੇ ਤੋਂ ਮੰਗ ਕੇ ਪੈਸੇ?
ਨਹੀਂ, ਇੱਕ ਰੁਪਈਆ ਕੋਈ ਬੰਦਾ ਵੀ ਕਹਿ ਦੇਵੇ ਬਾਬੇ ਨੇ ਮੰਗਿਆ, ਮੈਂ ਕੰਮ ਹੀ ਛੱਡ ਦੂੰਗਾ। ਜੇ ਕੋਈ ਬੰਦਾ ਨਹੀਂ ਰਾਜੀ ਹੋ ਕੇ ਗਿਆ, ਕੋਈ ਬੰਦਾ ਕਹਿ ਦੇਵੇ, ਮੈਂ ਫੇਰ ਵੀ ਕੰਮ ਛੱਡ ਦੂੰ।
ਬਾਬਾ ਜੀ, ਜਿਵੇਂ ਕਹਿੰਦੇ ਨੇ ਕਿ ਨਸ ਦਬ ਗਈ, ਕਿਸੇ ਦੇ ਲੱਤ ਬਾਂਹ ਦਾ ਦਰਦ ਤੁਰਦਾ ਗਾ ਹਨਾ, ਉਹ ਵੀ ਠੀਕ ਹੋ ਜਾਂਦਾ ਜੀ?
ਹਾਂਜੀ, ਸਭ ਕੁਛ ਢੁੰਡਰੀ ਟਾਂਡਰੀ ਸਭ ਚੱਕ ਦੇ। ਕੱਲ ਪੰਦਰਾਂ ਕੇਸ ਆਏ ਸੀ ਢੁੰਡਰੀ ਵਾਲੇ।
ਅੱਜ ਲੁਧਿਆਣਾ ਦੇ ਨਾਲ ਲੱਗਦੇ ਪਿੰਡ ਜੋਧਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸੇਵਾ ਸਿੰਘ ਜੀ ਹਨ, ਜੋ ਕਿ ਅਰਦਾਸ ਕਰਦੇ ਹਨ ਅਤੇ ਕਿੱਡੀ ਮਰਜ਼ੀ ਬੰਦੇ ਨੂੰ ਤਕਲੀਫ ਹੋਵੇ, ਉਸ ਤਕਲੀਫ ਤੋਂ ਉਸ ਨੂੰ ਛੁਟਕਾਰਾ ਮਿਲ ਜਾਂਦਾ ਹੈ। ਕਾਫੀ ਦੂਰੋਂ ਦੂਰੋਂ ਲੋਕ ਇਹਨਾਂ ਕੋਲੇ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਹਨ। ਜਦੋਂ ਉਹ ਡਾਕਟਰਾਂ ਕੋਲੋਂ ਥੱਕ ਹਾਰ ਜਾਂਦੇ ਹਨ ਤਾਂ ਇਹਨਾਂ ਕੋਲੇ ਪਹੁੰਚਦੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਜੋ ਇਹਨਾਂ ਕੋਲੇ ਭਗਤ ਹਨ, ਉਹ ਆਏ ਹੋਏ ਹਨ ਅਤੇ ਆਪਣਾ ਉਹਨਾਂ ਵੱਲੋਂ ਇੱਥੇ ਆ ਕੇ ਇਲਾਜ ਵੀ ਕਰਵਾਇਆ ਜਾ ਰਿਹਾ ਹੈ। ਅ, ਕੀ ਨਾਮ ਹੈ ਆਪਣਾ ਜੀ?
ਰਾਣੀ।
ਕਿੱਥੋਂ ਆਏ ਹੋ ਜੀ?
ਅਸੀਂ ਰਾਹੋਂ ਰੋਡ ਤੋਂ ਆਏ।
ਹਾਂਜੀ?
ਰਾਹੋਂ ਰੋਡ ਤੋਂ।
ਕੀ ਪ੍ਰੋਬਲਮ ਸੀ ਆਪਾਂ ਨੂੰ ਜੀ?
ਮੇਰੇ ਆ ਮਣਕਿਆਂ ਦੀ ਸੀ ਸਾਰੀ।
ਅੱਛਾ ਜੀ, ਮਣਕਿਆਂ ਦੀ ਫਿਰ ਪ੍ਰੋਬਲਮ ਸੀਗੀ, ਦਵਾਈ ਵਗੈਰਾ ਲਈ ਕਿਸ ਤੋਂ?
ਤੇ ਨੇ ਦਵਾਈ ਪਹਿਲਾਂ ਚੱਲਦੀ ਸੀ, ਨੇ ਉਹ ਅਸਰ ਹੀ ਨਹੀਂ ਕਰਦੀ ਸੀ ਦਵਾਈ।
ਕੋਈ ਦਵਾਈ ਅਸਰ ਨਹੀਂ ਕਰ ਰਹੀ ਸੀ।
ਇੱਥੇ ਦੇ ਫਿਰ ਅਸੀਂ ਵੀਡੀਓ ਦੇਖ ਕੇ ਫਿਰ ਇੱਥੇ ਆਏ।
ਵੀਡੀਓ ਦੇਖ ਕੇ ਇੱਥੇ ਆਏ ਹੋਗੇ?
ਹਾਂਜੀ।
ਪਹਿਲੇ ਦਿਨ ਤੋਂ ਕਿੰਨਾ ਕੁ ਆਰਾਮ ਆਉਣਾ ਲੱਗ ਗਿਆ ਆਪਾਂ ਨੂੰ?
ਪਹਿਲੇ ਦਿਨ ਹੀ ਫਰਕ ਪੈ ਗਿਆ ਸੀ।
ਅੱਛਾ ਜੀ।
ਆ ਚੌਥੇ ਦਿਨ ਆਏ ਅੱਜ ਫਿਰ।
ਅੱਜ ਉਸ ਦਿਨ ਆਏ ਹੋਗੇ। ਅਹ ਤਾਂ ਕਿੰਨੇ ਦਿਨ ਕਿਹਾ ਬਾਬਾ ਜੀ ਨੇ, ਕਿੰਨੇ ਦਿਨ ਆਉਣਾਗਾ?
ਅੱਜ ਬੁਲਾਇਆ ਸੀ, ਹੁਣ ਪਤਾ ਨਹੀਂ ਦੱਸੂਗੇ।
ਕੋਈ ਦਵਾਈ ਵਗੈਰਾ ਵੀ ਦਿੰਦੇ ਨੇ ਇਹ?
ਨਹੀਂ, ਦਵਾਈ ਨਹੀਂ ਦਿੰਦੇ।
ਦਵਾਈ ਕੋਈ ਨਹੀਂ ਦਿੰਦੇ?
ਨਹੀਂ।
ਕੀ ਨਾਮ ਹੈ ਜੀ ਆਪਣਾ?
ਰਾਣੀ ਜੀ।
ਕਿੱਥੋਂ ਆਏ ਹੋ?
ਸਿਆੜ ਤੋਂ ਜੀ।
ਹਾਂਜੀ?
ਸਿਆੜ ਤੋਂ ਜੀ।
ਸ਼ਹਿਰ ਤੋਂ ਆਏ ਹੋਗੇ। ਕੀ ਪ੍ਰੋਬਲਮ ਸੀ ਆਪਾਂ ਨੂੰ ਜੀ?
ਢੂਹੀ ਦੀ ਪ੍ਰੋਬਲਮ ਆ ਜੀ, ਗਰਦਨ ਦੀ ਵੀ, ਹਾਂ, ਬਾਂਹ ਵੀ ਪ੍ਰੋਬਲਮ।
ਘਰ ਦੇ ਬਾਹਰ ਹੀ ਪ੍ਰੋਬਲਮ?
ਹਾਂਜੀ।
ਜਦੋਂ ਇਹ ਆਏ ਹੋਗੇ, ਅਰਦਾਸ ਕੀਤੀ ਬਾਬਾ ਜੀ ਨੇ, ਕਿੰਨਾ ਕੁ ਫਰਕ ਪੈ ਗਿਆ ਸੀ?
ਹਜੇ ਤਾਂ ਪਹਿਲੀ ਵਾਰ ਹੀ ਆਇਆ ਜੀ।
ਪਹਿਲੇ ਦਿਨ ਆਏ ਹੋ?
ਹਾਂਜੀ।
ਠੀਕ ਹੈ ਜੀ। ਤੁਸੀਂ ਤੁਹਾਨੂੰ ਪੱਕਾ ਪਤਾ ਲੱਗਿਆ ਸੀਗਾ?
ਅਸੀਂ ਵੀਡੀਓ ਦੇਖੀ ਹੈ ਜੀ ਬਾਬਾ ਜੀ ਨੇ।
ਵੀਡੀਓ ਦੇਖੀ ਸੀਗੀ?
ਹਾਂਜੀ, ਹਾਂ, ਕਹਿੰਦੇ ਠੀਕ ਆ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ।
ਕਹਿੰਦੇ ਨੇ ਜੇ ਵਿਸ਼ਵਾਸ ਕਰੋ ਤਾਂ ਸਭ ਕੁਝ ਹੈ, ਜੇ ਵਿਸ਼ਵਾਸ ਨਾ ਕਰੋ ਤਾਂ, ਹਨਾ ਜੀ?
ਹਾਂਜੀ ਹਾਂਜੀ, ਸਾਨੂੰ ਤਾਂ ਬਹੁਤ ਫਰਕ ਪੈ ਗਿਆ। ਹਾਂਜੀ।
ਬਹੁਤ ਦੂਰੋਂ ਆਏ ਨੇ ਤੇ ਦੱਸ ਰਹੇ ਨੇ ਕਿ ਇਹਨਾਂ ਨੂੰ ਫਰਕ ਵੀ ਪੈ ਗਿਆ। ਕੀ ਨਾਮ ਹੈ ਜੀ ਆਪਣਾ?
ਗੁਰਵਿੰਦਰ ਸਿੰਘ ਜੀ।
ਕਿੱਥੋਂ ਆਏ ਹੋਗੇ?
ਅਸੀਂ ਮੱਤੇਵਾੜੇ ਕੋਲ ਤੋਗੜ ਪਿੰਡ ਆ ਜੀ, ਰਾਹੋਂ ਰੋਡ ਤੇ, ਉੱਥੋਂ ਆਏ।
ਅੱਛਾ, ਫਿਰ ਕਿਵੇਂ ਪਤਾ ਲੱਗਿਆ ਕਿ ਬਾਬਾ ਜੀ ਇੱਥੇ ਇਲਾਜ ਕਰਦੇ ਨੇ, ਜਦੋਂ ਡਾਕਟਰਾਂ ਦੇ ਆਪਾਂ ਥੱਕ ਹਾਰ ਕੇ ਬੈਠ ਜਾਂਦੇ ਆ?
ਹਾਂਜੀ, ਮੈਂ ਬਹੁਤ ਕਾਫੀ ਘੁੰਮਿਆ ਵਾਂ, ਬਾਹਰੋਂ ਆਇਆ ਮੈਂ ਇਟਲੀ ਤੋਂ। ਉੱਥੇ ਵੀ ਮੈਂ ਬਹੁਤ ਕੋਸ਼ਿਸ਼ ਕਰੀ, ਡਾਕਟਰੀ ਸਕੈਨਾਂ ਸਕੂਨਾਂ ਕਰਾਈਆਂ, ਕਿਸੇ 'ਚ ਕੁਛ ਨਹੀਂ ਆਇਆ। ਪ੍ਰੋਬਲਮ ਮੈਨੂੰ ਪੇਟ ਦੀ ਸੀਗੀ।
ਪੇਟ ਦੀ ਪ੍ਰੋਬਲਮ?
ਖਾਧਾ ਪੀਤਾ ਹਜ਼ਮ ਨਹੀਂ ਹੁੰਦਾ ਅਤੇ ਵਜਨ ਘਟੀ ਜਾਂਦਾ ਸੀਗਾ। ਇੱਥੇ ਮੈਨੂੰ ਫਿਰ ਬਹੁਤ ਜਾਣਿਆਂ ਨੇ ਕਿਹਾ ਵੀ ਤੁਸੀਂ ਉੱਥੇ ਜਾ ਕੇ ਦੇਖੋ। ਅੱਜ ਮੈਂ ਪਹਿਲੀ ਵਾਰੀ ਆਇਆ ਅਤੇ ਹੁਣ ਇਹਨਾਂ ਨੇ ਮਤਲਬ ਕੀਤਾ ਵਾ ਇਲਾਜ। ਉਹ ਕਹਿੰਦੇ ਵੀ ਕੋਈ ਦਵਾਈ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਵੀ ਤੁਸੀਂ ਬਸ ਇੱਕ ਵਾਰੀ ਜਾਓ।
ਜਿਵੇਂ ਦਵਾਈਆਂ ਬੰਦ ਕਰਾ ਦੀਆਂ?
ਹਾਂਜੀ, ਕਹਿੰਦੇ ਵੀ ਮੈਂ ਅੱਜ ਪਹਿਲੀ ਵਾਰੀ ਆਇਆ। ਖੈਰ, ਇਹਨਾਂ ਨੇ ਵੀ ਇਹੀ ਗੱਲ ਕਹੀ ਹੈ, ਜਿਵੇਂ ਮੈਂ ਸੁਣਿਆ ਸੀਗਾ ਉੱਦਾਂ ਹੀ ਦੇਖਿਆ।
ਉਹਦੇ ਦੇਖਿਆ ਹੈਗਾ।
ਹਾਂਜੀ, ਕਾਫੀ ਪੇਸ਼ੈਂਟ ਇੱਥੇ ਮੈਂ ਪਹਿਲਾਂ ਵੀ ਦੇਖਿਆ ਠੀਕ ਹੋ ਹੋ ਕੇ ਗਏ ਆ, ਵੀ ਵੀਹ ਪੱਚੀ ਦੇ ਕਰੀਬ ਮਤਲਬ ਇਹਨਾਂ ਨੇ ਭੁਗਤਾ ਤੇ ਆ ਸੁਬਾਹ ਸਾਡੇ ਆਉਣ ਤੋਂ ਪਹਿਲਾਂ। ਹਾਂਜੀ।
ਕੋਈ ਪੈਸਾ ਵੀ ਲੈਂਦੇ ਨੇ ਜੀ?
ਨਹੀਂ ਜੀ।
ਕੋਈ ਦਵਾਈ ਨਹੀਂ?
ਨਹੀਂ, ਕੋਈ ਦਵਾਈ ਨਹੀਂ, ਕੋਈ ਪੈਸਾ।
ਜੀ ਬਿਲਕੁਲ, ਕੋਈ ਪੈਸਾ ਵੀ ਨਹੀਂ ਲਿਆ ਜਾਂਦਾ ਇਹਨਾਂ ਇਹਨਾਂ ਵੱਲੋਂ, ਕੋਈ ਦਵਾਈ ਵੀ ਨਹੀਂ ਦਿੱਤੀ ਜਾਂਦੀ। ਬਾਬਾ ਜੀ ਵੀ ਨਾਲ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਅੱਛਾ ਜੀ, ਹਾਂਜੀ।
ਅਹ ਬਾਈ, ਕੀ ਕਹਿਣਾ ਚਾਹੋਗੇ, ਜਦੋਂ ਲੋਕ ਹਸਪਤਾਲਾਂ ਵਿੱਚ ਧੱਕੇ ਖਾ ਕੇ, ਦਵਾਈਆਂ ਖਾ ਕੇ ਥੱਕ ਜਾਂਦੇ ਨੇ ਤਾਂ ਤੁਹਾਡੇ ਕੋਲੇ ਆਉਂਦੇ ਨੇ, ਤਾਂ ਕਿਸ ਤਰ੍ਹਾਂ ਉਹਨਾਂ ਦਾ ਇਲਾਜ ਹੁੰਦਾ ਜੀ?
ਅਸੀਂ ਬਾਬਿਆਂ ਨੂੰ ਯਾਦ ਕਰਕੇ ਕਹਿੰਦੇ ਨੇ, ਜਦ ਇਹ ਬਾਬਾ ਸਿਰ 'ਤੇ ਹੱਥ ਧਰਿਆ ਨਹੀਂ ਤਾਂ ਇਲਾਜ ਹੋਇਆ ਨਹੀਂ। ਢੁੰਡਰੀ ਹੋਵੇ, ਮਣਕੇ ਹੋਣ, ਹੱਥ ਨਹੀਂ ਲਾਉਣਾ ਮਣਕਿਆਂ ਨੂੰ, ਮਣਕੇ ਆਪੇ ਖੜਕ ਜਾਣਗੇ ਜਾਂ ਪੇਟ ਤੋਂ ਨੁਕਸ ਚੱਕਾਂਗੇ। ਲੱਤ 'ਚ ਚੀਖ ਜਾਂਦੀ ਆ, ਦੋ ਸਕਿੰਟ 'ਚ ਕਰੀਦਾ ਜੀ।
ਦੋ ਸਕਿੰਟ ਦੇ?
ਦੋ ਸਕਿੰਟ ਵਿੱਚ। ਬੀ ਪੀ ਵੱਧ ਗਿਆ, ਸ਼ੂਗਰ ਆ, ਸ਼ੂਗਰ ਦਾ ਕੋਈ ਇਲਾਜ ਨਹੀਂ ਅਸੀਂ ਕਰਦੇ, ਬਾਕੀ ਸਾਰੀਆਂ ਬਿਮਾਰੀਆਂ ਦਾ ਕਰ ਦਈਦਾ। ਲੱਤਾਂ ਦੁਖਦੀਆਂ, ਕਬਜ਼ ਹੁੰਦੀ ਆ, ਪੇਟ ਬਾਹਰ ਨੂੰ ਆਉਂਦਾ, ਬੱਖੀਆਂ 'ਤੇ ਸੋਜ ਆ, ਰੋਟੀ ਹਜ਼ਮ ਨਹੀਂ ਆਉਂਦੀ, ਰੋਟੀ ਦੀ ਗਰਮੈਸ਼ ਤਾਂ ਨੂੰ ਚੜ੍ਹੀ ਜਾਂਦੀ ਆ, ਦਿਮਾਗ ਨੂੰ ਚੜ੍ਹ ਜਾਂਦੀ ਆ, ਉਹ ਬੀ ਪੀ ਵੱਧ ਗਿਆ, ਕਦੇ ਘੱਟ ਗਿਆ, ਇਹਦਾ ਪੱਕਾ ਇਲਾਜ ਕਰਨਾ। ਫੇਰ ਆ ਸਰਮਾਈਕਲ ਕਰਦਾ ਇਹ ਬਾਅਦ 'ਚ। ਸਾਹ ਜਿੰਨਾ ਮਰਜ਼ੀ ਚੜ੍ਹਦਾ ਹੋਵੇ, ਪਾਰਕ 'ਚ ਦਬਾ ਨੂੰ ਸਾਹ ਨਹੀਂ ਚੜੂ।
ਅੱਛਾ ਜੀ।
ਲੱਤਾਂ ਨਹੀਂ ਦੁਖਣਗੀਆਂ ਜਦੇ, ਚਾਰ ਸਕਿੰਟ ਦੇ ਵਿੱਚ ਲੱਤਾਂ ਨਹੀਂ ਤੁਹਾਡੀਆਂ ਦੁਖਣਗੀਆਂ। ਜਿਹੜੀ ਪਿੰਜਣੀਆਂ ਕਹਿੰਦੇ ਬਹੁਤ ਜ਼ਿਆਦਾ ਦੁਖਦੀਆਂ, ਸਾਹ ਚੜ੍ਹਦਾ ਹੋਵੇ, ਕਬਜ਼ ਹੋਵੇ, ਚਾਰ ਸਕਿੰਟ 'ਚ ਬੰਦ ਕਰਾਂਗੇ ਜੀ।
ਬਾਬਾ ਜੀ, ਜਿਵੇਂ ਕਹਿੰਦੇ ਨੇ ਕਿ ਨਸ ਦਬ ਗਈ, ਕਿਸੇ ਦੇ ਲੱਤ ਬਾਂਹ ਦਾ ਦਰਦ ਤੁਰਦਾ ਗਾ ਹਨਾ, ਉਹ ਵੀ ਠੀਕ ਹੋ ਜਾਂਦਾ ਜੀ?
ਹਾਂਜੀ। ਹਾਂਜੀ, ਸਭ ਕੁਛ ਟੁੰਡਰੀ ਟਾਂਡਰੀ ਸਭ ਚੱਕ ਦੇ। ਕੱਲ੍ਹ ਪੰਦਰਾਂ ਕੇਸ ਆਏ ਸੀ ਟੁੰਡਰੀ ਵਾਲੇ, ਬਹੁਤ ਵਧੀਆ ਕਰੀਦਾ। ਇੱਕ ਬਾਬੂ ਪਰਸੋਂ ਆਇਆ ਸੀ, ਬਹੁਤ ਵੱਡਾ ਫੈਕਟਰੀਆਂ ਦੇ ਮਾਲਕ ਨੇ। ਉਹ ਮੇਰੇ ਕੋਲ ਖੁੰਡੀ ਨਾਲ ਦੋ ਜਣੇ ਚੱਕ ਕੇ ਲਿਆਏ ਸੀ ਅਤੇ ਖੁੰਡੀ ਸੁੱਟ ਕੇ ਚਲੇ ਗਏ। ਕਹਿੰਦੇ ਮੈਂ ਹੌਲੀ ਹੌਲੀ ਤੁਰ ਕੇ ਜਾਣਾ। ਉਹ ਰਾਤ ਆਇਆ ਮੇਰੇ ਕੋਲੇ, ਮੇਰੇ 'ਤੇ ਪਛਾਣ ਨਹੀਂ ਹੋਇਆ ਵੀ ਉਹੀ ਆ। ਉਹ ਮੇਰੇ ਕੋਲ ਭੱਜ ਕੇ ਆਇਆ, ਆਦੇ ਮੋਬਾਇਲ ਲੈ ਕੇ ਆਇਆ ਮੈਨੂੰ ਦੇਣ ਖਾਤਰ। ਕਹਿੰਦਾ ਤੈਨੂੰ ਮੋਬਾਇਲ ਦੇਣਾ ਆਦੇ, ਕਹਿੰਦਾ ਮੈਂ ਲੈ ਕੇ ਆਇਆ ਸਪੈਸ਼ਲ। ਮੈਂ ਕਿਹਾ ਜੀ ਨੌਕਰ ਨੂੰ ਦੇ ਦਿਓ। ਕਹਿੰਦਾ ਨਹੀਂ ਬਾਪੂ, ਤੈਨੂੰ ਦੇਣ ਆਇਆ ਮੈਂ। ਬਾਅਦ ਚ ਦੱਸਿਆ ਮੈਨੂੰ, ਮੈਂ ਮੈਂ ਉਹ ਆ, ਕਹਿੰਦਾ ਜਿਹੜਾ ਪਰਸੋਂ ਚੌਥੇ ਆਇਆ ਸੀ। ਕਿਉਂ ਇੱਕ ਨਹੀਂ ਆਉਂਦਾ ਮੇਰੇ ਕੋਲ, ਆਉਂਦੇ ਬਾਹਲੇ ਆ, ਮੈਨੂੰ ਪਤਾ ਨਹੀਂ ਲੱਗਦਾ।
ਜਦੋਂ ਫਰਕ ਪੈ ਗਿਆ ਤਾਂ ਉਹਦੀ ਸ਼ਰਧਾ ਸੀ ਕਿ ਤੁਹਾਡੇ ਵਾਸਤੇ ਲੈ ਕੇ ਆ, ਕਿਉਂਕਿ ਦਵਾਈਆਂ ਤੇ ਵੀ ਬਹੁਤ ਪੈਸੇ ਖਰਾਬ ਕਰਤੇ ਸੀ।
ਉਹ ਭੱਜ ਕੇ ਆਇਆ ਮੇਰੇ ਕੋਲੇ ਜੀ, ਮੈਨੂੰ ਨਹੀਂ ਪਤਾ ਲੱਗਿਆ ਵੀ ਉਹੀ ਆ। ਬਾਬੂ ਫੈਕਟਰੀਆਂ ਦੇ ਮਾਲਕ ਆ ਜੀ, ਚਾਰ ਪੰਜ ਨੌਕਰ ਸੀ ਨਾਲ।
ਅੱਛਾ।
ਫਿਰ ਬਾਅਦ ਚ ਦਿੱਤਾ ਫੋਨ ਮੈਨੂੰ ਉਹਨੇ, ਕਹਿੰਦਾ ਮੈਂ ਉਹੀ ਆ ਜਿਹੜਾ ਖੁੰਡੀ ਸੁੱਟ ਕੇ ਗਿਆ ਸੀ।
ਬਾਬੂ ਜੀ, ਤੁਹਾਡੀ ਪਹਿਲਾਂ ਰੇਹੜੀ ਸੀ ਦੇਖਿਆ ਸੀ, ਜਦੋਂ ਵੀਡੀਓ ਦੇਖੀ ਹੈਗੀ ਤਾਂ ਉੱਥੇ ਲੱਗੀ ਸੀ ਨਾ ਚੌਂਕ 'ਚ।
ਹਾਂਜੀ।
ਅੱਜ ਫਿਰ ਘਰੇ ਵੀ ਇਲਾਜ ਕਰਦੇ ਹੋ?
ਘਰੇ ਹੀ ਕਰਦੇ ਆ ਜੀ, ਰੇਹੜੀ ਮੈਂ ਲਾਉਂਦਾ ਨਹੀਂ ਹੁਣ, ਘਰੇ ਹੀ ਹੁੰਦੇ ਆ ਜੀ। ਮਰੀਜ਼ ਬਾਹਲੇ ਆ ਜਾਂਦੇ ਆ, ਉੱਥੇ ਪਰਦੇ ਵਾਲੇ ਕੰਮ ਹੁੰਦੇ ਆ ਵੀ, ਝਾਕਦੇ ਆ, ਕਰਦੇ ਆ। ਪਰਦੇ ਵਾਲੀਆਂ ਧੀਆਂ ਭੈਣਾਂ ਆਉਂਦੀਆਂ ਸਾਰੀਆਂ, ਤੇ ਪਰਦੇ 'ਚ ਹੀ ਕੰਮ ਕਰੀਦਾ ਜੀ।
ਬਾਬੂ, ਫਿਰ ਕਮਾਈ ਦਾ ਸਾਧਨ ਕੀ ਹੈ?
ਸਾਧਨ ਕੀ ਆ, ਆਪੇ ਬਾਬਾ ਦੇ ਜਾਂਦਾ, ਕੋਈ ਦਸ ਦੇ ਗਿਆ, ਕੋਈ ਪੰਜਾਹ ਦੇ ਗਿਆ, ਕੋਈ ਸੌ ਦੇ ਗਿਆ। ਵਿੱਚੇ ਖਰਚਾ ਆਪਾਂ ਚਲਾਈ ਜਾਂਦੇ, ਵਿੱਚੇ ਸੰਗਤ ਨੂੰ ਛੋਟੇ ਬੱਤੇ ਪਿਆਈ ਜਾਂਦੇ, ਚਾਹ ਪਾਣੀ ਪਿਆਈ ਜਾਂਦੇ, ਦੁੱਧ ਪਿਆਈ ਜਾਂਦੇ, ਜਿੰਨਾ ਕੁ ਹੁੰਦਾ ਕਰੀ ਜਾਈਦਾ ਜੀ।
ਤੁਸੀਂ ਅਸੀਂ ਦੇਖਿਆ ਤੁਹਾਡੀ ਵੀਡੀਓ ਦੱਸ ਰਹੇ ਸੀ ਕਿ ਜੇ ਕਿਸੇ ਤੋਂ ਪੈਸੇ ਮੰਗ ਲਾਂ ਤਾਂ ਬਾਬਾ ਜੀ ਚਪੇੜੇ ਮਾਰਨ ਲੱਗ ਜਾਂਦੇ।
ਹਾਂਜੀ, ਮਾਰਦੇ ਆ ਜੀ, ਨਹੀਂ ਮੰਗ ਸਕਦੇ ਕਿਸੇ ਤੋਂ। ਅੱਜ ਕੋਈ ਬੰਦਾ ਕਹਿ ਦੇਵੇ, ਅਮਰੀਕਾ ਕੈਨੇਡਾ ਮੈਂ ਬੈਠਾ ਇਲਾਜ ਕਰ ਦਿੰਦਾ।
ਉਰੇ ਬੈਠੀ?
ਹਾਂ, ਦਸਾਂ ਦਸਾਂ ਬੰਦੇ ਧਰਨ ਜਿੱਥੇ ਮਰਜ਼ੀ ਹੋਵੇ, ਮੈਂ ਇੱਥੋਂ ਬੈਠਾ ਕਰ ਦੂੰ ਪਾਠ, ਧਰਨ ਨਿਕਲੂ। ਮਾਤਾ ਜਿਹੜੀ ਮਰਜ਼ੀ ਹੋਵੇ, ਪਾਠ ਇੱਥੋਂ ਹੀ ਕਰੋਗੇ, ਮਾਤਾ ਆਰਾਮ ਹੀ ਕਰੂਗੀ।
ਬਾਬਾ ਜੀ, ਕਿਸੇ ਵੀ ਧਰਮ ਦਾ ਬੰਦਾ ਆ ਕੇ ਤੁਹਾਡੇ ਕੋਲੇ ਆਪਣੀ ਅਰਦਾਸ ਕਰਵਾ ਸਕਦਾ ਹੈਗਾ?
ਹਾਂ ਜੀ, ਕੱਲ੍ਹ ਨੂੰ ਮੁਸਲਮਾਨ ਕਿੰਨੇ ਆਏ ਆ ਵੀਰ ਭਾਈ, ਜਿੰਨੇ ਦਸ ਬਾਰਾਂ ਸੀ ਠੀਕ ਕਰਕੇ ਤੋਰਿਆ। ਇਹ ਨਹੀਂ ਹੈ ਕੋਈ ਮਰਜ਼ੀ ਆਵੇ, ਕੋਈ ਨਹੀਂ ਹੈ। ਇਹ ਨਹੀਂ ਹੈ ਮੇਰੇ ਕੋਲ ਇਹ ਕਹਿੰਦੇ ਵੀ ਤੂੰ ਟੋਕਨ ਲਾ ਲਾ ਜੀ, ਫਲਾਨਾ ਕਰ ਲਾ। ਮੈਂ ਕਿਹਾ ਵੀ ਟੋਕਨ ਨਾਲ ਪੰਜ ਸੌ ਮੰਗਿਆ ਕਰੂ, ਮੈਂ ਤਾਂ ਪੈਸਾ ਇੱਕ ਨਹੀਂ ਲੈਣਾ। ਠੀਕ ਹੈ ਜੀ।
ਆਪਣੀ ਸ਼ਰਧਾ ਨਾਲ ਭਾਵੇਂ ਕੋਈ ਕੁਛ ਮਰਜ਼ੀ ਦੇ ਦੇ।
ਜੋ ਮਰਜ਼ੀ ਦੇ ਦੇਵੇ, ਅਸੀਂ ਕਦੇ ਨਹੀਂ ਮੰਗਿਆ ਇੱਕ ਰੁਪਈਆ। ਕੋਈ ਕਹਿ ਦੇਵੇ ਮੰਗਿਆ।
ਤੁਸੀਂ ਦੱਸ ਰਹੇ ਮੰਗ ਮੰਗ ਨਹੀਂ ਸਕਦੇ ਨਾ।
ਇਹ ਭਾਈ ਨਾ ਹੁਣ ਘਰ ਨੂੰ ਤੋਰਦੇ, ਘਰੇ ਬੈਠੇ ਦਾ ਇਲਾਜ ਕਰ ਦੂੰ ਇਹਨਾਂ ਦਾ ਮੈਂ ਸਾਰਿਆਂ ਦਾ। ਮੈਂ ਕਿਸੇ ਨੂੰ ਸਾਦਾ ਨਹੀਂ ਗਾ ਜੀ, ਕਿਸੇ ਨੂੰ ਵੀ ਨਹੀਂ ਸਾਦਾ, ਘਰੇ ਬੈਠੇ ਦਾ ਇਲਾਜ ਕਰ ਦਿੰਦਾ ਮੈਂ। ਮ- ਕਿਸੇ ਦੇ ਦੁੱਧ ਨਹੀਂ ਉਤਰਦਾ ਬੱਚਾ ਹੋਏ ਤੇ ਆ ਹੁਣੇ ਮੈਂ ਪਾਠ ਕਰਕੇ ਹਟਿਆ, ਦੁੱਧ ਧਾਰਾ ਮਾਰਨ ਲੱਗ।
ਬਾਬਾ ਜੀ, ਫਿਰ ਘਰੇ ਬੈਠੇ ਕਿਵੇਂ ਇਲਾਜ ਹੋ ਜਾਂਦਾ ਬੰਦੇ ਦਾ?
ਐਵੇਂ ਹੁੰਦਾ, ਬਾਬੇ ਕਰਦੇ ਆ, ਅਸੀਂ ਨਹੀਂ ਕਰਦੇ। ਜਿਹੜੇ ਚਪੇੜਾਂ ਮਾਰਦੇ ਆ ਉਹ ਕਰਦੇ ਆ। ਮੈਂ ਅਮਰੀਕਾ ਕੈਨੇਡਾ ਤੇ ਪਹੁੰਚ ਜੂ ਇੱਥੋਂ ਜੀ?
ਕਦੇ ਦੇਖੇ ਨੇ ਕਿਸੇ ਕਦੇ ਇਸ ਤੋਂ ਮੰਗ ਕੇ ਪੈਸੇ?
ਨਹੀਂ, ਇੱਕ ਰੁਪਈਆ ਕੋਈ ਬੰਦਾ ਵੀ ਕਹੇ ਮੈਂ ਬਾਬੇ ਨੇ ਮੰਗਿਆ, ਮੈਂ ਕੰਮ ਹੀ ਛੱਡ ਦੂੰਗਾ। ਜੇ ਕੋਈ ਬੰਦਾ ਨਹੀਂ ਰਾਜੀ ਹੋ ਕੇ ਗਿਆ, ਕੋਈ ਬੰਦਾ ਕਹਿ ਦਵੇ, ਮੈਂ ਫੇਰ ਵੀ ਕੰਮ ਛੱਡ ਦੂੰ।
ਬਾਬਾ ਜੀ, ਗੁਣ ਕਿੱਥੋਂ ਆਇਆ ਹੈ ਤੁਹਾਡੇ ਕੋਲ?
ਗੁਣ ਬਾਲੇ ਮਰਦਾਨੇ ਹੁਣਾਂ ਦਾ।
ਕੋਈ ਸੇਵਾ ਕਰਦੇ ਤੁਸੀਂ?
ਸੇਵਾ ਦੇ ਬਿਨਾਂ ਕੋਈ ਦਿੰਦਾ? ਉਹ ਬਾਬਾ ਸਾਈਂ ਦਾਸ ਆ, ਬਾਬਾ ਸਾਈਂ ਦਾਸ ਆ। ਇੱਥੇ ਆ ਮੰਡੀ ਸਾਰੀ ਉਹਦੀ ਹੋਈ ਆ।
ਜਿਵੇਂ ਤੁਸੀਂ ਦੱਸਿਆ ਕਿ ਅਸੀਂ ਗਰਾਊਂਡ 'ਚ ਭੱਜਣ ਲਗਾ ਦਾਂਗੇ ਹਨਾ, ਬੀਜ ਬੱਜਾਂ ਬੰਦਾ ਇੱਥੇ ਆ ਜਾਏ।
ਸਾਹ ਜਿੰਨਾ ਮਰਜ਼ੀ ਚੜ੍ਹਦਾ ਹੋਵੇ ਜੀ, ਸਾਹ ਜਿੰਨਾ ਮਰਜ਼ੀ ਚੜ੍ਹਦਾ ਹੋਵੇ, ਪੇਟ ਤੋਂ ਚੱਕਾਂਗੇ ਤਾਹਾਂ ਨੂੰ, ਲੱਤਾਂ ਜਦੇ ਹਟਣਗੀਆਂ, ਸਾਹ ਜਦੇ ਹਟੂਗਾ।
ਹਾਂ, ਜਿਹਨੂੰ ਸਾਹ ਦੀ ਬਿਮਾਰੀ ਹੋਵੇ।
ਪਾਰਕ ਦੇ ਵਿੱਚ ਦਵਾ ਨੂੰ ਸਾਹ ਨਹੀਂ ਚੜੂ, ਸਾਹ ਨਹੀਂ ਚੜੂ।
ਅੱਛਾ ਜੀ।
ਇਹ ਮੇਰਾ ਚੈਲੰਜ ਆ, ਸਾਹ ਨਹੀਂ ਚੜੂਗਾ।
ਜੇ ਕਿਸੇ ਨੇ ਤੁਹਾਡੇ ਇੱਥੇ ਆਉਣਾ ਹੋਵੇ, ਐਡਰੈਸ ਕੀ ਆਪਣਾ ਜਾਂ ਕੋਈ ਫੋਨ ਨੰਬਰ ਬੋਲ ਦਿਓ।
ਇਹ ਪਿੰਡ ਜੋਧਾ ਜੀ, ਬਾਬੇ ਰਮਦਾਸ ਧਰਮਸ਼ਾਲਾ ਦੇ ਮੂਹਰੇ ਘਰ ਆ ਮੇਰਾ ਜੀ। ਮੈਂ ਹੁਣ ਰੇਹੜੀ ਨਹੀਂ ਲਾਉਂਦਾ, ਮੈਂ ਘਰੇ ਹੀ ਬਹੁਤ ਆ ਜਾਂਦੇ ਆ ਜੀ, ਜਾਣਾ ਔਖਾ।
ਬਾਬਾ ਜੀ, ਫਿਰ ਬੱਚਿਆਂ ਨੂੰ ਨਹੀਂ ਤੁਸੀਂ ਅ, ਦ- ਦਿੱਤਾ ਕੰਮ ਇਹ ਵੀ ਤੁਸੀਂ ਵੀ ਗੁਣ ਲਓ ਹਨਾ ਲੋਕਾਂ?
ਬੱਚੇ ਕਰਦੇ ਆ ਜੀ, ਸਾਰੇ ਕਰਦੇ ਆ। ਇਹ ਮੇਰੇ ਘਰੋਂ ਇਹ ਵੀ ਕਰਦੀ ਆ, ਉਹ ਮੁੰਡਾ ਵੀ ਕਰਦਾ ਜੀ, ਸਾਰੇ ਹੀ ਕਰਦੇ ਆ ਜੀ।
ਇਹ ਵੀ ਕਰਦੇ ਨੇ। ਸਾਰਾ ਟੱਬਰ ਸੇਵਾ ਦੋਗੇ ਨਾ?
ਹਾਂਜੀ, ਪੈਸਾ ਕਿਸੇ ਤੋਂ ਨਹੀਂ ਮੰਗਿਆ ਕਦੇ ਵੀ ਜ਼ਿੰਦਗੀ 'ਚ। ਕੋਈ ਬੰਦਾ ਉਂਗਲੀ ਕਰਕੇ ਕਹੇ ਵੀ ਪੰਜ ਰੁਪਈਏ ਲੈ ਆ ਜਾਂ ਦੋ ਰੁਪਈਏ ਵੀ, ਕਿਸੇ ਤੋਂ ਚਾਹ ਪੀਤੀ ਹੋਵੇ ਨਾ।
ਸਾਰੇ ਮਰੀਜ਼ਾਂ ਤੋਂ ਪੁੱਛ ਲਓ ਵੀ ਕਿਸੇ ਤੋਂ ਮੰਗਿਆ ਕੁਛ।
ਆਂਟੀ ਵੀ ਨਾਲ ਮੌਜੂਦ ਨੇ ਜੋ ਸੇਵਾ ਕਰਦੇ ਨੇ। ਕੀ ਨਾਮ ਹੈ ਜੀ ਆਪਣਾ?
ਹਾਂਜੀ।
ਕੀ ਨਾਮ ਹੈ ਜੀ?
ਬਲਵੀਰ ਕੌਰ ਆ ਜੀ।
ਅਹ ਬਾਬਾ ਜੀ ਕਹਿ ਰਹੇ ਨੇ ਵੀ ਕਿਸ ਤੋਂ ਕੋਈ ਰੁਪਈਆ ਨਹੀਂ ਲਿੱਤਾ ਜਾਂਦਾ ਹਨਾ?
ਨਾ ਜੀ, ਅਸੀਂ ਨਹੀਂ ਲੈਂਦੇ।
ਲੈਂਦੇ ਨਹੀਂ?
ਨਾ ਜੀ।
ਮਾਤਾ ਜੀ ਫਿਰ ਗ-
ਰੱਬ ਤੋਂ ਮੰਗਾਂਗੇ ਜਿਹੜਾ ਦੇ ਕੇ ਨਾ ਮੰਗੇ। ਅਸੀਂ ਕਿਸੇ ਬੰਦੇ ਤੋਂ ਪੈਸਾ ਨਹੀਂ ਮੰਗਦੇ।
ਮੈਂ ਮਾਤਾ ਜੀ, ਲੋਕ ਕਿੰਨੇ ਕੁ ਲੋਕ ਆਏ ਨੇ ਡੇਲੀ?
ਲੋਕ ਤਾਂ ਜੀ ਬਹੁਤ ਆਉਂਦੇ ਆ।
ਬਹੁਤ ਆਏ ਨੇ।
ਹਾਂਜੀ, ਇੱਕ ਦਿਨ ਤਾਂ ਦੇਖਣ ਵਾਲੇ ਸੀਗੇ, ਚਾਰ ਲਾਈਨਾਂ ਤਾਂ ਵਿਹੜੇ 'ਚ ਲੱਗੀਆਂ ਹੋਈਆਂ ਸੀਗੀਆਂ।
ਆਹ ਬੈਠ ਭਰ ਗਈ, ਉਹ ਬੈਠ ਭਰ ਗਈ, ਆ ਡਿਉੜੀ ਭਰ ਗਈ, ਆ ਅੰਦਰ ਭਰ ਗਿਆ, ਪਰਲਾ ਕਮਰਾ ਭਰ ਗਿਆ,
ਅੱਛਾ ਜੀ।
ਆਹ ਕਮਰਾ, ਉਹ ਕਮਰਾ, ਉਹ ਪਰਲਾ ਕਮਰਾ, ਉਧਰ ਦਮਦਮੇ ਤੱਕ ਬੱਸ ਗੱਡੀਆਂ ਖੜੀਆਂ ਸੀ ਸਾਰੇ।
ਲੜ ਲੜ ਕੇ ਮਰ ਗਏ। ਉਹ ਕਹਿੰਦਾ ਮੈਂ ਜਾਣਾ ਪਹਿਲਾਂ, ਉਹ ਕਹਿੰਦਾ ਮੈਂ ਜਾਣਾ ਪਹਿਲਾਂ।
ਹਾਂ।
ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਬਾਬਾ ਜੀ ਦੱਸ ਰਹੇ ਨੇ ਕਿ ਜਿਹੜੇ ਜਿਹਨਾਂ ਨੂੰ ਸਾਹ ਚੜ੍ਹਦਾ ਹੋਵੇ ਤਾਂ ਬਾਬਾ ਜੀ ਇੱਥੋਂ ਅਰਦਾਸ ਕਰਦੇ ਨੇ ਤਾਂ ਉਹਨਾਂ ਨੂੰ ਸਾਹ ਚੜੂਗਾ, ਚਾਹੇ ਗਰਾਊਂਡ 'ਚ ਭਜਾ ਲਿਆ ਜਾਵੇ ਉਹਨਾਂ ਨੂੰ। ਅ, ਹੋਰ ਵੀ ਭਗਤ ਇੱਥੇ ਆਏ ਨੇ। ਕੀ ਨਾਮ ਹੈ ਜੀ ਆਪਣਾ?
ਨੀਤੂ।
ਕਿੱਥੋਂ ਆਏ ਹੋ?
ਸੰਗਰੂਰ ਤੋਂ।
ਅ, ਕੀ ਦਿੱਕਤ ਆ ਆਪਾਂ ਨੂੰ?
ਮੇਰੀ ਬਾਂਹ ਦੀ ਪ੍ਰੋਬਲਮ ਆ ਬਹੁਤ ਜ਼ਿਆਦਾ, ਵੀ ਪਟਿਆਲੇ ਅਮਰ 'ਚ ਹੋਸਪਿਟਲ 'ਚ ਦਵਾਈ ਖਾਧੀ ਹੈ, ਚੰਡੀਗੜ੍ਹ ਤੋਂ ਦਵਾਈ ਖਾਧੀ, ਬਹੁਤ ਥਾਂ ਤੋਂ ਦਵਾਈ ਖਾਧੀ ਹੈ। ਮੈਂ ਵੀਡੀਓ ਦੇਖੀ ਹੈ ਵੀ ਬਾਬਾ ਜੀ ਦੀ, ਤਾਂ ਮੈਂ ਆਸ ਨਾਲ ਆਈ ਹਾਂ ਪੂਰੀ ਕਿ ਮੈਂ ਠੀਕ ਹੋ ਜਾਊਂਗੀ।
ਦਵਾਈਆਂ ਜ- ਖਾਂਦੇ ਰਹੇ ਤਾਂ ਉਹਨਾਂ ਚਿਰ ਫਰਕ ਰਿਹਾ ਜਾਂ ਦਵਾਈਆਂ ਛੱਡਣ ਤੋਂ ਬਾਅਦ ਵੀ ਕੋਈ ਫਰਕ ਰਿਹਾ?
ਨਹੀਂ, ਬਸ ਜਦੋਂ ਤੱਕ ਦਵਾਈ ਖਾ ਲੈਣੀ ਹੈ, ਜਿਸ ਦਿਨ ਨਾਗਾ ਹੋ ਜਾਂਦਾ, ਫਿਰ ਰਾਤਾਂ ਨੂੰ ਐਮਰਜੈਂਸੀ 'ਚ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਟੀਕੇ ਲਵਾਉਣੇ ਪੈਂਦੇ ਹੈਗੇ। ਵੀ ਦਵਾਈਆਂ ਖਾ ਕੇ ਹੀ ਗੁਜ਼ਾਰਾ ਹੈਗਾ, ਬਿਨਾਂ ਦਵਾਈ ਤੋਂ ਕੋਈ ਹੋਰ ਨਹੀਂ।
ਕੀ ਨਾਮ ਬੇਟਾ ਆਪਣਾ?
ਰਮਨਦੀਪ ਕੌਰ।
ਕਿੱਥੋਂ ਆਏ ਹੋ?
ਸੰਗਰੂਰ।
ਕੀ ਦਿੱਕਤ ਆਪਾਂ ਨੂੰ?
ਬੋਡੀ ਪੇਨ ਹੁੰਦੀ।
ਬੋਡੀ ਪੇਨ ਹੁੰਦੀ ਹੈ। ਕਿੰਨੇ ਚਿਰ ਤੋਂ ਹੋ ਰਹੀ ਹੈ?
ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਤੋਂ। ਬੇਟਾ, ਦਵਾਈ ਖਾਧੀ ਇਸ ਤੋਂ ਕੋਈ ਚੰਡੀਗੜ੍ਹ, ਕੋਈ ਪੀਜੀਆਈ, ਇੰਨੇ ਦੂਰ ਦੂਰ ਤੱਕ ਹਸਪਤਾਲ ਨੇ?
ਹਾਂਜੀ।
ਕੀ ਕਹਿੰਦੇ ਡਾਕਟਰ?
ਉਹਨਾਂ ਨੇ ਜਵਾਬ ਦਿੱਤਾ ਕਹਿੰਦੇ।
ਬੱਚੀ ਦੇ ਪੂਰੇ ਸਰੀਰ 'ਚ ਦਰਦ ਹੁੰਦਾ ਹੈ, ਬੋਡੀ ਵਿੱਚ। ਦੱਸ ਰਹੇ ਨੇ ਕਿ ਚੰਡੀਗੜ੍ਹ, ਲੁਧਿਆਣਾ, ਪੀਜੀਆਈ ਸਾਰੇ ਪਾਸੇ ਇਹ ਆਪਣੇ ਜੋ ਇਲਾਜ ਕਰਵਾ ਸਕ ਚੁੱਕੇ ਹਨ ਤੇ ਡਾਕਟਰ ਜਵਾਬ ਦੇ ਗਏ, ਤਾਂ ਬਿਲਕੁਲ ਵੀ ਇਹ ਠੀਕ ਨਹੀਂ ਹੋਏ। ਇਹ ਵੀ ਸੰਗਰੂਰ ਤੋਂ ਆਏ ਹਨ, ਹੋਰ ਵੀ ਭਗਤ ਜਨ ਕਾਫੀ ਆਏ ਹਨ। ਅ, ਕੀ ਨਾਮ ਅੰਕਲ ਜੀ ਆਪਣਾ?
ਪਰਮਿੰਦਰ ਸਿੰਘ।
ਕਿੱਥੋਂ ਆਏ ਹੋ ਜੀ?
ਮੈਂ ਤਾਂ ਇੱਥੇ ਨੇੜੇ ਆ, ਛੋਟੇ ਲਾਲ ਤੋਂ।
ਅੱਛਾ ਜੀ, ਕੀ ਪ੍ਰੋਬਲਮ ਸੀ ਆਪਾਂ ਨੂੰ?
ਮੈਂ ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰ ਆਏ ਹੋ?
ਹਾਂਜੀ, ਮੇਰੇ ਰੀਹ ਦਾ ਦਰਦ ਸੀ ਪਹਿਲਾਂ, ਇੱਕ ਲੱਤ 'ਚ ਗਿੱਟੇ ਥਾਈ ਜਾਂਦਾ ਸੀ, ਹੁਣ ਦੋਹਾਂ ਪੱਟਾਂ 'ਚ ਤੁਰ ਨਹੀਂ ਹੁੰਦਾ ਮੇਰੇ ਤੇ।
ਅ, ਕੀ ਪ੍ਰੋਬਲਮ ਕੀ ਆਪਾਂ ਨੂੰ? ਫਿਰ ਦਵਾਈ ਬੂਟੀ ਖਾਧੀ ਅਸੀਂ ਕੋਈ?
ਦਵਾਈ ਨੌ ਮਹੀਨੇ ਹੋ ਗਏ ਜੀ ਚੱਲਦੇ ਨੂੰ।
ਕੋਈ ਫਰਕ ਪਿਆ ਦਵਾਈ ਖਾ ਕੇ?
ਪਟਿਆਲੇ ਤੱਕ ਫਿਰ ਆਇਆ ਕਿਤੇ।
ਤਾਂ ਬਾਬਾ ਜੀ ਫਿਰ ਦਵਾਈ ਨਹੀਂ ਖਾਣ ਦਿੰਦੇ?
ਚਾਹੁੰਦੇ ਮੈਂ ਤਾਂ ਪਹਿਲੀ ਫਿਰ ਆਇਆ, ਪਤਾ ਨਹੀਂ ਲੱਗ, ਅੱਜ ਪਤਾ ਲੱਗਿਆ ਰਿਹਾ।
ਹਾਂਜੀ ਬਾਈ।
ਦਿਖਾਣਾ ਤਜਰਬਾ।
ਹਾਂਜੀ ਹਾਂ, ਦਿਖਾ ਦਿਓ।
ਉੱਠੀ ਖੜੀ ਮਾਰਿਆ ਖੜੀ।
ਤੁਸੀਂ ਦੇਖੋ, ਬਾਬਾ ਜੀ ਕਹਿੰਦੇ ਨੇ ਵੀ ਖੜੇ ਪੈਰ ਤਜਰਬਾ ਦਿਖਾਵਾਂਗੇ, ਤੇ ਆਹ ਦੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬਾਬਾ ਜੀ ਵੱਲੋਂ ਕਿਸ ਤਰ੍ਹਾਂ ਇੱਥੇ ਆ ਕੇ ਜੋ ਹੈ ਇਲਾਜ ਕੀਤਾ ਜਾਂਦਾ ਹੈ, ਜਿਨ੍ਹਾਂ ਦੀਆਂ ਕਿ ਨਸਾਂ ਦਬ ਗਈਆਂ। ਬਾਬਾ ਜੀ ਦੱਸ ਰਹੇ ਸੀ ਕਿ ਅਸੀਂ ਨੌ ਮਹੀਨਿਆਂ ਤੋਂ ਲਗਾਤਾਰ ਦਵਾਈ ਖਾ ਰਹੇ ਹਾਂ, ਲੇਕਿਨ ਕੋਈ ਵੀ ਫਰਕ ਨਹੀਂ ਪਿਆ।
ਹੁਣੇ ਦੱਸੂਗਾ ਜੀ ਇਹ, ਮੂਹਰੇ ਖੜ ਜਾਓ, ਡਿੱਗੂਗਾ ਇਹ। ਆ ਮਗਰ ਚੱਕਣੀ ਆ ਜੀ ਲੱਤ, ਚੱਕਣੀ ਲੱਤ, ਚੱਕ ਚੱਕ, ਆ ਮੂਹਰੇ ਖੜ ਜੀ ਬਾਈ, ਡੱਪਣਾ ਨੇ। ਇਹ ਲੋ ਜੀ, ਲਓ ਜੀ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ।
ਜਾਊਗੀ।
ਹੈ ਜੀ।
ਚੀਜ਼ ਨਹੀਂ ਜਾਊ, ਪੁੱਛ ਲਓ ਇਹਨਾਂ ਤੋਂ, ਪੁੱਛੋ।
ਹਾਂ ਅੰਕਲ ਜੀ, ਹੁਣ ਬਾਬਾ ਜੀ ਨੇ ਇਲਾਜ ਕੀਤਾਗਾ।
ਹਾਂ, ਇੱਕ ਕਰੀ ਆ।
ਦੋਹਾਂ ਲੱਤਾਂ 'ਚ ਪੈਂਦਾ ਹੈ।
ਆਪਾਂ ਦਿਖਾਉਣੀ ਆ।
ਕਰੇ ਨਾਲ ਕੋਈ ਫਰਕ ਲੱਗ ਰਿਹਾ ਆਪਾਂ ਨੂੰ?
ਫਰਕ ਲੱਗਦਾ ਜੀ।
ਭਾਰ ਆਉਣ ਲੱਗ ਗਿਆ ਪੈਰ ਤੇ?
ਭਾਰ ਤਾਂ ਪਹਿਲਾਂ ਵੀ ਹੁੰਦਾ ਸੀ, ਜਦੋਂ ਜਦੋਂ ਤੁਰਦਾ ਜੀ ਉਦੋਂ ਚੀਜ਼ ਪੈਂਦਾ।
ਇਹ ਦੋ ਸਕਿੰਟ ਦਾ ਕੰਮ ਆ ਜੀ।
ਮੈਂ ਤੁਰ ਕੇ ਦੇਖੋਗੇ?
ਇਹ ਦੋ ਸਕਿੰਟ ਦਾ ਕੰਮ ਆ ਜੀ। ਲੱਤ ਚੀਸ ਜਾਂਦੀ ਹੋਵੇ, ਡਾਕਟਰ ਕਹਿੰਦੇ ਚੂਲਾ ਪਊਗਾ, ਇਹ ਦੋ ਸਕਿੰਟ ਦਾ ਕੰਮ ਆ ਜੀ, ਬਖੰਡਬਾਜੀ ਨਹੀਂ।
ਚਮਤਕਾਰ ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਦੱਸ ਰਹੇ ਨੇ ਕਿ ਪੈ ਗਿਆ ਫਰਕ ਜੀ ਹੁਣ?
ਫਰਕ ਲੱਗਦਾ ਜੀ।
ਪਹਿਲਾਂ ਨਾਲੋਂ ਫਰਕ ਪੈ ਗਿਆ। ਬਾਬਾ ਜੀ, ਪਹਿਲਾਂ ਆਪਾਂ ਦੇਖਦੇ ਹਾਂ ਜਿਹੜਾ ਪੁਰਾਣਾ ਜ਼ਮਾਨਾ ਸੀਗਾ, ਉਸ ਟਾਈਮ ਤਾਂ ਕਿਹੜੇ ਡਾਕਟਰ ਹੁੰਦੇ ਸੀ, ਕਿ ਇੰਨੇ ਨਾ ਇੰਨੀਆਂ ਮਸ਼ੀਨਾਂ ਸੀਗੀਆਂ। ਜਿਵੇਂ ਤੁਸੀਂ ਇਲਾਜ ਕਰਦੇ ਹੋ ਨਾ ਐ ਨਸ ਦੱਬ ਕੇ ਜਾਂ ਅਰਦਾਸ ਕਰਕੇ, ਉਦੋਂ ਵੀ ਇਹੀ ਸੀ। ਕਿਤੇ ਨਾ ਕਿਤੇ ਆਪਾਂ ਆਪਣਾ ਪਿਛੋਕੜ ਆ ਜੋ ਭੁੱਲਦੇ ਜਾ ਰਹੇ ਹਾਂ, ਜਿਸ ਕਾਰਨ ਇਹ ਜੋ ਡਾਕਟਰਾਂ ਦੀਆਂ ਚਾਂਦੀ ਬਣੀ ਜਾ ਰਹੀ ਹੈ, ਲੋਕਾਂ ਨੇ ਦੇ ਉੱਪਰ ਮਾਰ ਪੈ ਰਹੀ ਹੈ ਨਾ।
ਜਿਵੇਂ ਗੋਡੇ ਹੋਏ ਜੀ, ਗੋਡਿਆਂ ਦੇ ਥੱਲੇ ਐਂ ਲੰਮ ਜਾਂਦਾ ਮਾਸ, ਜਾਂ ਤੁਰਦੇ ਆਪਾਂ ਐਂ ਮਾਰਦਾ, ਉਹ ਆਪਾਂ ਰੋਟੀ ਬੰਨ੍ਹ ਲਓ ਜਾਂ ਟਕੋਰ ਕਰ ਲਓ, ਆਰਾਮ ਆ ਜਾਂਦਾ। ਤੇ ਗੋਡਿਆਂ ਦੀ ਬਹੁਤ ਸਮੱਸਿਆ ਆਉਂਦੀ ਹੈ ਜੀ।
ਲੋ ਜੀ, ਤੁਸੀਂ ਦੇਖਿਆ ਸਾਰਿਆਂ ਨੇ ਕਿ ਕਿਸ ਤਰ੍ਹਾਂ ਬਾਬਾ ਜੀ ਨੇ ਇੱਥੇ ਜੋ ਅੰਕਲ ਜੀ ਦਾ ਇਲਾਜ ਕੀਤਾ ਅਤੇ ਦੂਰੋਂ ਦੂਰੋਂ ਵੀ ਸੰਗਤਾਂ ਇਹਨਾਂ ਕੋਲੇ ਆਈਆਂ ਬੈਠੀਆਂ ਹਨ ਅਤੇ ਦੱਸ ਰਹੇ ਹਨ ਕਿ ਬਾਬਾ ਜੀ ਕਿ ਚਾਰ ਸਕਿੰਟਾਂ ਦੇ ਵਿੱਚ ਜੋ ਨਸਾਂ ਦਾ ਦਰਦ ਹੈ ਉਹ ਠੀਕ ਕਰ ਦਿੰਦੇ ਹਨ ਅਤੇ ਆਪਣਾ ਇਹਨਾਂ ਨੇ ਐਡਰੈਸ ਵੀ ਦੱਸਿਆ ਹੈ ਕਿ ਜੋਧਾ ਪਿੰਡ ਹੈ, ਉੱਥੇ ਤੁਸੀਂ ਆ ਕੇ ਆਪਣਾ ਇਹਨਾਂ ਕੋਲੇ ਇਲਾਜ ਕਰਵਾ ਸਕਦੇ ਹੋ।
ਆਉਂਦੇ ਆ।
ਇੱਕ ਵਾਰ ਇੱਥੇ ਜ਼ਰੂਰ ਆਓ ਤਾਂ ਕਿ ਤੁਹਾਨੂੰ ਵੀ ਯਕੀਨ ਹੋਵੇ। ਉਸ ਤੋਂ ਬਾਅਦ ਬਾਬਾ ਜੀ ਦੱਸ ਰਹੇ ਨੇ ਕਿ ਜੇ ਕੋਈ ਫੋਨ ਤੇ ਵੀ ਆਪਣਾ ਇਲਾਜ ਕਰਨਾ ਚਾਹੁੰਦਾ ਹੈ ਤਾਂ ਫੋਨ ਦੇ ਉੱਪਰ ਵੀ ਇਹ ਆਪਣਾ ਜੋ ਉਹਨਾਂ ਦਾ ਹੈ ਇਲਾਜ ਕਰ ਦਿੰਦੇ ਹਨ। ਦੱਸ ਰਹੇ ਸੀ ਆਂਟੀ ਕਿ ਸਾਰੇ ਕਮਰੇ ਭਰ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅ, ਜੋ ਇੱਧਰ ਵੀ ਕਮਰਾ ਹੈ ਇੱਕ, ਉੱਥੇ ਵੀ ਵੀਰ ਜੀ ਵੱਲੋਂ ਬਾਈ ਦਾ ਇਲਾਜ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਅਹ ਵੀਰ ਜੀ, ਕੀ ਪ੍ਰੋਬਲਮ ਇਹਨਾਂ ਨੂੰ?
ਵੀਰੇ, ਇਹਨਾਂ ਦੇ ਧਰਨ ਸੀਗੀ ਜੀ।
ਤੁਹਾਨੂੰ?
ਹਾਂਜੀ, ਧਰਨ ਤਕਰੀਬਨ ਮੈਂ ਕਹਿੰਦਾ ਛੇ ਸੱਤ ਸਾਲ ਹੋ ਗਏ ਕਹਿੰਦੇ ਵੀ।
ਤੁਹਾਨੂੰ
ਹਾਂਜੀ, ਵੀ ਰੋਟੀ ਪਾਣੀ ਨਹੀਂ ਖਾ ਹੁੰਦਾ ਕੁਛ ਵੀ।
ਤੇ ਖਾਲੀ ਪੇਟ ਆਉਣਾ ਪੈਂਦਾ ਜਾਂ ਆਪਾਂ ਵੀ ਕਢਾ ਸਕਦੇ ਹਾਂ?
ਨਹੀਂ, ਜੇ ਹੁਣ ਦੂਰੋਂ ਆ ਤਾਂ ਫੇਰ ਤਾਂ ਚਲੋ ਰੋਟੀ ਪਾਣੀ ਖਾਧਾ ਹੋਵੇ ਕੋਈ ਗੱਲ ਨਹੀਂ, ਜੇ ਨੇੜੇ ਆ ਫਿਰ ਤਾਂ ਖਾਲੀ ਪੇਟ ਵਧੀਆ।
ਵੀਰ ਜੀ, ਕਿੰਨੇ ਦਿਨਾਂ ਤੋਂ ਕਿੰਨੇ ਦਿਨਾਂ ਤੋਂ ਆ ਰਹੇ ਹੋ?
ਮੈਂ ਅੱਜ ਹੀ ਆਇਆ ਜੀ, ਫਸਟ ਟਾਈਮ ਹੀ ਆਇਆ।
ਕਿਵੇਂ ਪਤਾ ਲੱਗਿਆ ਸੀਗਾ?
ਕਿਸੇ ਮੈਂ ਯਾਰ ਦੋਸਤ ਨੇ ਦੇਖੀ ਸੀ ਵੀਡੀਓ, ਮਤਲਬ ਕਿ ਉਹ ਇਹਨਾਂ ਕੋਲ ਆਏ ਸੀ, ਉਹਨਾਂ ਨੇ ਦੱਸਿਆ ਸੀ।
ਜੀ, ਹੋਰ ਵੀ ਵੀਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੋਰਾ ਸਿੰਘ ਹੈ ਜੀ।
ਅਹ ਜੋਰਾ ਸਿੰਘ ਜੀ, ਕਿੱਥੋਂ ਆਏ ਹੋ?
ਮੈਂ ਬੜੇਲ ਪਿੰਡ ਤੋਂ ਆਇਆ ਜੀ।
ਕੀ ਪ੍ਰੋਬਲਮ ਆਪਾਂ ਨੂੰ?
ਮੈਨੂੰ ਸਰ ਪ੍ਰੋਬਲਮ ਆ, ਮੇਰੀ ਲੱਤ ਦੇ ਵਿੱਚ ਪੇਨ ਬਹੁਤ ਹੁੰਦਾ ਸੀ। ਮੈਂ ਸਰਜਰੀਆਂ ਵੀ ਤਿੰਨ ਕਰਾ ਚੁੱਕਿਆ।
ਅੱਛਾ ਜੀ।
ਹੁਣ ਵੀ ਦੋ ਮਹੀਨੇ ਹੋ ਗਏ, ਹੁਣ ਪੇਨ ਫੇਰ ਨਹੀਂ ਹਟਦਾ। ਹੁਣ ਮੈਂ ਇਹਨਾਂ ਦੀ ਐਡ ਦੇਖੀ ਜੀ ਫੇਸਬੁੱਕ ਤੇ, ਮੈਨੂੰ ਵਧੀਆ ਲੱਗਾ, ਮੈਂ ਕਿਹਾ ਚਲੋ ਇੱਕ ਵਾਰੀ।
ਪਹਿਲੀ ਵਾਰ ਆਏ ਹੋਗੇ?
ਹਾਂਜੀ, ਫਸਟ ਵਾਰ ਆਇਆ ਮੈਂ ਸਰ।
ਠੀਕ ਹੈ ਜੀ।
ਹਾਂਜੀ।
ਦਵਾਈਆਂ ਖਾਧੀਆਂ ਤਾਂ ਮਾੜਾ ਮੋਟਾ ਫਰਕ ਪੈਂਦਾ ਹੈ?
ਹਾਂ, ਪੇਨ ਰੁਕ ਜਾਂਦਾ ਥੋੜਾ।
Pain killer ਖਾ ਲਈਆਂ ਵੀ ਨਹੀਂ?
ਹਾਂ ਸਰ, ਪੇਨ ਕਿਲਰ ਨਾਲ। ਹੁਣ ਵੀ ਪਰਸੋਂ ਜਾ ਕੇ ਆਇਆ ਫੋਰਟੀ ਚ, ਡਾਕਟਰ ਸਾਹਿਬ ਨੇ ਫਿਰ ਦਸ ਦਿਨ ਦੀ ਦਵਾਈ ਲੈ ਦਿੱਤੀ, ਲੇਕਿਨ ਕੋਈ ਸਰਜਰੀ ਨਾਲ ਕੋਈ ਖਾਸ ਫਰਕ ਨਹੀਂ ਪਿਆ।
ਦੱਸ ਰਹੇ ਨੇ ਕਿ ਵੀਰ ਜੀ ਇਹਨਾਂ ਵੱਲੋਂ ਸਰਜਰੀ ਵੀ ਕਰਾਈ ਗਈ ਹੈ, ਲੇਕਿਨ ਕੋਈ ਵੀ ਫਰਕ ਨਹੀਂ ਪਿਆ। ਤਾਂ ਬਾਬਾ ਜੀ ਇੱਥੇ ਜੋ ਹੈ ਇੱਕ ਗੱਲ ਬਹੁਤ ਵਧੀਆ ਲੱਗੀ ਇਹਨਾਂ ਦੀ ਕਿ ਦਵਾਈਆਂ ਛੁਡਵਾ ਦਿੰਦੇ ਨੇ ਅਤੇ ਖੜੇ ਪੈਰੀ ਬੰਦੇ ਨੂੰ ਆਰਾਮ ਆ ਜਾਂਦਾ ਗਾ, ਤਾਂ ਲੋਕਾਂ ਦਾ ਭਰੋਸਾ ਬਣਦਾ। ਤਾਂ ਸਾਡੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਵਾਰ ਬੇਨਤੀ ਕਰਾਂਗੇ ਵੀ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਇੱਥੇ ਇੱਕ ਵਾਰ ਜ਼ਰੂਰ ਆਓ, ਆਪਣੀ ਅੱਖੋਂ ਆ ਕੇ ਦੇਖੋ ਕਿ ਇਹਨਾਂ ਵੱਲੋਂ ਕੋਈ ਪੈਸਾ ਲਿਆ ਜਾਂਦਾ, ਕੋਈ ਦਵਾਈ ਨਹੀਂ ਵੇਚੀ ਜਾਂਦੀ, ਲੋਕ ਭਲਾਈ ਦਾ ਜੋ।